ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਜਰੇਲਾ। ਕਿਲੋ ਗਾਜਰਾਂ ਲਈਆਂ ਵਾ, ਪਾਈਆ ਖੋਇਆ ਲਿਆ ਵਾ, 200 ਗ੍ਰਾਮ ਚੀਨੀ, 50 ਗ੍ਰਾਮ ਬਦਾਮ, 50 ਗ੍ਰਾਮ ਸੌਗੀ। ਹੁਣ ਆਪਾਂ ਖੋਏ ਨੂੰ, ਗਾਜਰਾਂ ਪਹਿਲਾਂ ਧੋ ਕੇ ਸਾਫ਼ ਕਰ ਲਈਆਂ ਸੀਗੀਆਂ, ਛਿੱਲ ਲਈਆਂ ਸੀ, ਫਿਰ ਕੱਦੂਕਸ ਕਰ ਲਿਆ ਸੀ ਇਹਨਾਂ ਨੂੰ। ਕੜਾਈ ਗਰਮ ਕਰ ਲਈ ਆਪਾਂ, ਇਹ 'ਚ 2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਦੇਸੀ ਘਿਓ ਆਪਣਾ ਗਰਮ ਹੋ ਗਿਆ, ਗਾਜਰਾਂ ਪਾ ਦਾਂਗੇ। ਗੈਸ ਸਲੋ ਕਰ ਲੈਣਾ। ਗਾਜਰਾਂ ਨੂੰ ਹਿਲਾਈ ਜਾਣਾ ਵਾ, ਇਹਨਾਂ 'ਚ ਜਿਹੜਾ ਪਾਣੀ ਹੈਗਾ ਉਹ ਸੋਕਣਾ ਵਾ। ਗਾਜਰਾਂ ਆਪਣੀਆਂ ਪੱਕ ਗਈਆਂ ਥੋੜ੍ਹੀਆਂ ਜਿਹੀਆਂ, ਇਹਦੇ ਵਿੱਚ ਚੀਨੀ ਪਾ ਦੇਣੀ ਹੁਣ। ਹੁਣ ਚੀਨੀ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਇਹ ਵੀ ਥੋੜ੍ਹਾ ਜਿਹਾ ਪਾਣੀ ਛੱਡਦੀ ਹੁੰਦੀ ਹੈ ਖੰਡ, ਓਨੇ 'ਚ ਆਪਣੀ ਗਾਜਰ ਸਾਰੀ ਪੱਕ ਜਾਣੀ ਹੈ। ਗਾਜਰਾਂ ਆਪਣੀਆਂ ਰੈਡੀ ਹੋ ਗਈਆਂ ਵਾ। ਆਪਾਂ 100 ਗ੍ਰਾਮ ਖੋਆ ਪਹਿਲਾਂ ਵਿੱਚ ਪਾ ਦੇਣਾ ਵਾ, ਇਹਦੇ ਨਾਲ ਪੂਰਾ ਮਿਕਸ ਕਰ ਲੈਣਾ, ਵਿੱਚ ਰਲਾ ਲੈਣਾ। ਅੱਧਾ ਖੋਆ ਰੱਖ ਲਿਆ ਸੀਗਾ, ਉਹ ਬਾਅਦ ਚ ਪਾਵਾਂਗੇ। ਇਹ ਖੋਏ ਨੂੰ ਵਿੱਚ ਭੁੰਨ ਲੈਣਾ ਚੰਗੀ ਤਰ੍ਹਾਂ ਗਾਜਰਾਂ ਦੇ। ਗਜਰੇਲਾ ਆਪਣਾ ਰੈਡੀ ਹੋ ਗਿਆ ਵਾ। ਹੁਣ ਇਹਦੇ ਵਿੱਚ ਬਦਾਮ ਪਾ ਦੇਣੇ ਆ, ਸੌਗੀ। 10 ਮਿੰਟ ਇੱਕ ਸੇਕ ਹੀ ਲਵਾਉਣਾ ਹੁਣ ਇਹਨਾਂ ਨੂੰ। ਹੁਣ ਆਪਣਾ ਗਜਰੇਲਾ ਰੈਡੀ ਹੋ ਗਿਆ ਵਾ। ਹੁਣ ਇਹਦੇ ਉੱਤੇ ਖੋਆ ਪਾ ਦੇਣਾ ਆਪਾਂ।